ਰੇ ਉਹ ਜਨਹਿ ਤੈਸ਼ੀ ਤੇ ਮੇਹਾ ਤੁਹਾਡੇ ਨਾਲ ਜਸਬੀਰ ਕੌਰ ਜਸਤੀ ਅੰਮ੍ਰਿਤਸਰ ਦੇ ਥਾਣਾ ਰਣਜੀਤ ਐਵੇਨਿਊ ਦੇ ਅਧੀਨ ਆਉਣ ਵਾਲੇ ਇਲਾਕਿਆਂ ਦੇ ਵਿੱਚ ਵਿਦੇਸ਼ ਭੇਜਣ ਦੇ ਨਾਮ ਤੇ ਇੱਕ ਨਿੱਜੀ ਏਜੰਟ ਵੱਲੋਂ ਲੱਖਾਂ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ ਇਹ ਠੱਗੀ ਬਠਿੰਡਾ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਸ਼ਿਕਾਇਤ ਦੇ ਬਾਅਦ ਸਾਹਮਣੇ ਆਈ ਹੈ ਸ਼ਿਕਾਇਤਕਰਤਾ ਮੰਗਲਜੀਤ ਸਿੰਘ ਅਨੁਸਾਰ 에ਜੰਟ ਨੇ ਲੋਕਾਂ ਤੋਂ ਵਿਦੇਸ਼ ਭੇਜਣ ਦੀ ਗਾਰੰਟੀ ਦੇ ਕੇ ਲੱਖਾਂ ਰੁਪਏ ਹਾਸਲ ਕੀਤੇ ਪਰੰਤੂ ਨਾ ਤਾਂ ਕਿਸੇ ਨੂੰ ਵੀਜ਼ਾ ਮਿਲਿਆ ਅਤੇ ਨਾ ਹੀ ਰਕਮ ਵਾਪਸ ਕੀਤੀ ਗਈ ਅੱਜ 에ਜੰਟ ਨੇ ਪੀੜਤਾਂ ਨੂੰ ਦਫ਼ਤਰ ਬੁਲਾ ਕੇ ਰਕਮ ਵਾਪਸ ਕਰਨ ਦਾ ਵਾਅਦਾ ਕੀਤਾ ਸੀ ਪਰ ਜਦੋਂ ਲੋਕ ਦਫ਼ਤਰ ਪਹੁੰਚੇ 에ਜੰਟ ਅਤੇ ਉਸ ਦੇ ਕੰਮ ਕਰਦੇ ਕਰਮਚਾਰੀ ਦਫ਼ਤਰ ਛੱਡ ਕੇ ਭੱਜ ਗਏ ਇਸ ਘਟਨਾ ਤੋਂ ਠੱਗੀ ਦਾ ਸ਼ਿਕਾਰ ਹੋਏ ਲੋਕਾਂ ਨੇ ਦਫ਼ਤਰ ਕਰਮਚਾਰੀਆਂ ਦਾ ਪਿੱਛਾ ਕਰਕੇ ਉਹਨਾਂ ਨੂੰ ਕਾਬੂ ਕਰ ਲਿਆ ਅਤੇ ਨਾਲ ਹੀ ਪੁਲਿਸ ਨੂੰ ਸੂਚਨਾ ਵੀ ਦੇ ਦਿੱਤੀ। ਠਾਣਾ ਨਜੀਤ ਐਵੇਨਿਊ ਦੀ ਪੁਲਿਸ ਮੌਕੇ ਤੇ ਹੀ ਪਹੁੰਚ ਗਈ ਹੈ ਤੇ ਪੁਲਿਸ ਨੇ ਹੁਣ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਮਾਮਲੇ ਦੇ ਨਾਲ ਸਬੰਧਿਤ ਮੰਗਲਜੀਤ ਸਿੰਘ, ਮਨਜੂ ਜਸ਼ਨਪ੍ਰੀਤ ਸਿੰਘ ਅਤੇ ਪੁਲਿਸ ਅਧਿਕਾਰੀ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ। ਤਿਹ ਜੇ ਐ ਬਸ ਇੰਨੇ ਜਣੇ ਆਏ ਜੇ ਹੋਰ ਵੀ ਆਏ ਤੁਹਾਡੇ ਨਾਲ ਵੀ ਅੱਜ ਅਕਰ ਕਾ ਵੀ ਅੱਜ ਅਕਰ ਰੰਜੀਤਾ ਨੂੰ ਠਾਣੇ ਪਹੁੰਚੇ ਅਸੀਂ ਜੀ ਇੱਥੇ ਵੀਜ਼ਾ ਲਵਾਇਆ ਸੀ ਇਹਨਾਂ ਤੋਂ ਕੀ ਦਾ ਵੀਜ਼ਾ ਸੀ ਗੁੱਡੀ ਦਾ ਸੀਗਾ ਜੀ ਮੇਰੀ ਦਾ ਕੀ ਨਾਮ ਉਹਨਾਂ ਦਾ ਜਸਨਦੀਪ ਭੁੱਲਰ ਹੈ ਜੀ ਕੀ ਕਿੱਥੇ ਵੀ ਗਲਵਾਇਆ ਸੀ ਆਪਣੇ ਜੀ ਕੀ ਆਫਸਰ ਦਾ ਨਾਮ ਵੀਜ਼ਾ ਵਾਇਰ ਵੀਜ਼ਾ ਵਾਇਰ ਤੇ ਕੀ ਗੱਲ ਹੈ ਗੱਲ ਕੀ ਹੋਈ ਜੀ ਪਹਿਲਾਂ ਦਾ ਸਾਨੂੰ ਇਹਨਾਂ ਨੇ ਜਦੋਂ ਅਸੀਂ ਆਏ 2000 ਰੁਪਇਆ ਲੈਤਾ ਕਾਲਾ ਵੀਜ਼ਾ ਅਪਲਾਈ ਕਰਨ ਦਾ ਜੀ ਫਿਰ 4-5 ਦਿਨਾਂ ਬਾਅਦ ਕਹਿੰਦੇ ਤੁਹਾਡਾ ਉੱਪਰ ਲੈਟਰ ਆ ਗਿਆ ਤੁਸੀਂ ਆਪ ਦਾ ਆ ਫਿੰਗਰਪ੍ਰਿੰਟ ਜੇ ਕਰਾ ਦਿਓ 5000 ਉਦੋਂ ਦੇ ਦੇ ਜੀ 20 ਦਿਨਾਂ ਬਾਅਦ ਕਹਿੰਦੇ ਜੀ ਤੁਹਾਡਾ ਵੀਜ਼ਾ ਆ ਗਿਆ ਰੁਪਏ ਦੇ ਜੋ ਆ 5 ਤਰੀਕ ਨੂੰ ਅਸੀਂ ਜੀ 3 ਲੱਖ ਰੁਪਿਆ ਦੇ ਦੇ ਉਦੋਂ ਸਾਨੂੰ ਕਹਿ ਕੇ ਵੀ ਸਬੂਤ ਸਾਨੂੰ ਕੋਈ ਨਹੀਂ ਦਿਖਾਇਆ ਕਹਿੰਦੇ ਵੀ 24 ਘੰਟਿਆਂ ਦੇ ਵਿੱਚ ਤੁਹਾਡੇ ਮੋਬਾਈਲ ਤੇ ਸਾਰਾ ਕੁਝ ਆ ਜਾਊਗਾ ਵਿੱਚ ਟਿਕਟ ਤੇ ਵਿੱਚ ਜਿਹੜੇ ਉਹ ਆਗੇ ਤੇ ਅਸੀਂ 24 ਘੰਟੇ ਡੇਟ ਕਰਕੇ ਜਦੋਂ ਅਸੀਂ ਫੇਰ ਫੋਨ ਕਰਿਆ ਕਹਿੰਦੇ ਜੀ ਕੋਈ ਉੱਤੇ ਨਾ ਕਮੀ ਰਹਿ ਗਈ ਵੀ ਤੁਸੀਂ ਵੇਟ ਕਰੋ ਇੱਕ ਅੱਧਾ ਦਿਨ ਅਸੀਂ ਫੇਰ ਕਰਿਆ ਉਸ ਤੋਂ ਬਾਅਦ ਫੇਰ ਅਸੀਂ ਫੋਨ ਕਰਿਆ ਫੇਰੇ ਫੋਨ ਚੱਕਣ ਵੜ ਗਏ ਇੱਕ ਦੋ ਦਿਨ ਅਸੀਂ ਫੇਰ ਨਹੀਂ ਆਏ ਵੀ ਚਲ ਕਈ ਵਾਰ ਉਹ ਨਾ ਚੱਕਿਆ ਹੋਵੇ ਜਦੋਂ ਉਹਦਾ ਫੋਨ ਚੱਕਣ ਵੜ ਗਏ ਜਦੋਂ ਅਸੀਂ ਆਏ ਅਸੀਂ ਆਖਿਆ ਵੀ ਸਾਨੂੰ ਫਾਇਲ ਫੂਲ ਦਾ ਦਿੱਤਾ ਉਹ ਕਿਵੇਂ ਲੱਗੀ ਆ ਕੁਝ ਹੋ ਆ ਸਾਨੂੰ ਇਹਨਾਂ ਨੇ ਕੋਈ ਸਬੂਤ ਨਹੀਂ ਦਿੱਤਾ ਅਸੀਂ ਆਖਿਆ ਵੀ ਸਾਡੇ ਰੁਪਏ ਮੋੜਦੇ ਅਸੀਂ ਤਾਂ ਲਵਾਉਂਦੇ ਸੀ ਉੜ ਕੇ ਸਾਥੋਂ ਇਹਨਾਂ ਨੇ ਲਿਖਿਆ ਕੇ ਲੈ ਲਿਆ ਵੀ ਤੁਸੀਂ ਆਪ ਦੀ ਇਹ ਬੰਦ ਕਰਾਉਣਾ ਚਾਹੁੰਦੇ ਮਗਾ ਹਾਂ ਜੀ ਬੰਦ ਕਰਾਉਣਾ ਸਾਨੂੰ ਇਹਨਾਂ ਨੇ ਡੇਟ ਦੇਤੀ 6 ਦਿਨਾਂ ਦੀ ਕਹਿੰਦੇ ਵੀ 6 ਦਿਨਾਂ ਨੂੰ ਰੁਪਈਏ ਲੈ ਜਾਓ ਫੇਰ ਅਸੀਂ ਆਏ ਜੀ ਉਹਦੇ ਫੇਰ ਲਾਰਾ ਲਾ ਦੇ ਕਹਿੰਦੇ ਵੱਡੇ ਸਰ ਹੈ ਨਹੀਂਗੇ ਤੁਸੀਂ 5 ਦਿਨਾਂ ਨੂੰ ਆਜੋ ਅੱਜ 7ਵਾਂ ਦਿਨ ਹੈ 7ਵਾਂ ਦਿਿਹੜਾ ਹੋ ਗਈ ਸਾਡਾ ਅੱਜ ਜਦੋਂ ਅਸੀਂ ਆਏ ਅੱਧੇ ਬੰਦੇ ਤਾਂ ਛੱਡ ਗਿਆ ਜੇ ਅੱਧੇ ਥੱਲੇ ਖੜੇ ਸੀਗੇ ਲਿਫਟ ਤਾਂ ਅਸੀਂ ਉਤਰ ਕੇ ਜੀ ਭੱਜ ਲਏ ਇਹ ਤੇ ਅਸੀਂ ਮਾਰਕੀਟ ਚੋਂ ਫੜ ਲਏ ਹਾਂ ਜੀ ਫੜ ਕੇ ਕਿੱਥੇ ਲਿਆਂਦੇ ਫੜ ਕੇ ਢਾਣੇ ਚ ਚੌਂਕੀ ਚ ਲਿਆਂਦੇ ਆ ਜੀ ਕੀ ਮੰਗ ਕਰਦੇ ਸੀ ਅਸੀਂ ਤਾਂ ਜੀ ਮੰਗ ਇਹੀ ਕਰਦੇ ਆ ਵੀ ਸਾਡੇ ਰੁਪਏ ਦੇ ਦੇਣ ਬਸ ਹੋਰ ਤਾਂ ਨਹੀਂ 80% ਸਾਡੇ ਜੀ 3.7 ਲੱਖ 7000 ਆ ਜੀ ਹੁਣ ਜਿਨ੍ਹਾਂ ਨੂੰ ਲਿਆਂਦਾ ਉਹ ਕੌਣ ਹੈ ਮਾਲਕ ਹੈ ਜਾਂ ਨਹੀਂ ਜੀ ਉਹ ਜਿਹੜੇ ਇੱਥੇ ਕੰਮ ਕਰਦੇ ਆ ਉਹੀ ਆ ਜਦੋਂ ਤੁਸੀਂ ਆਉਂਦੇ ਕੀਤੇ ਇਹੇ ਹੋਈ ਹੁੰਦੇ ਜੀ ਮਾਲਕ ਦਾ ਅਸੀਂ ਦੇਖਿਆ ਵੀ ਨਹੀਂ ਵੀ ਕੌਣ ਆ ਮਾਲਕ ਕੌਣ ਨਾ ਅੱਛਾ ਇਹਨਾਂ ਨਾਲ ਹੀ ਇਹਨਾਂ ਨਾਲ ਹੀ ਹੋਈ ਆ ਜੀ ਜਿਹੜੀ ਗੱਲ ਹੋਈ ਹੈ ਠੀਕ ਹੈ ਹਾਂ ਜੀ ਮੇਰਾ ਰਮਨ ਸਿੰਘ ਆ ਜੀ ਕੀ ਗੱਲ ਹੋਈ ਹੈ ਆਪਾਂ ਜੀ ਇਹਨਾਂ ਦੀ ਐਡ ਦੇਖੀ ਸੀ ਇੰਸਟਾਗ੍ਰam ਤੇ ਤੇ ਉੱਥੋਂ ਦੇਖ ਕੇ ਵੀਜ਼ਾ ਲਗਵਾਇਆ ਸੀ ਇਹਨਾਂ ਕੋਲ 4 ਜਨਵਰੀ ਕੋ ਵਿਜ਼ਿਟ ਕੀਤਾ ਸੀ ਇਹਨਾਂ ਕੋਲ ਤੇ 4 ਜਨਵਰੀ ਵਿੱਚ ਇਹਨਾਂ ਨੇ ਲਈ ਸੀ ਰਜਿਸਟ੍ਰੇਸ਼ਨ ਫੀਸ ਸਾਡੇ ਕੋ 2000 ਰੁਪਿਆ ਜੀ ਫਿਰ 15 ਜਨਵਰੀ 'ਚ ਇਹਨਾਂ ਨੂੰ ਬੁਲਾਇਆ ਸਾਨੂੰ ਤੁਹਾਡੀ ਓਵਰ ਲੈਟਰ ਆ ਗਈ ਆ ਤੇ ਤੁਸੀਂ ਆਪ ਦਾ ਫਿੰਗਰ ਕਰਾ ਜੋ ਉਸ ਦਿਨ ਸਾਡੇ ਕੋਲ ਨਾ 5000 ਰੁਪਿਆ ਲਿਆ ਫਿਰ ਕਰ ਕਰਾ ਕੇ ਸਾਡਾ 3 3 ਮਾਰਚ ਨੂੰ ਸਾਡਾ ਵੀਜ਼ਾ ਆ ਗਿਆ ਜੀ ਇਹਨਾਂ ਦੱਸਿਆ ਤੁਹਾਨੂੰ ਤੁਹਾਡਾ ਵੀਜ਼ਾ ਆ ਗਿਆ ਤੇ ਤੁਸੀਂ ਆਪਦੀ ਪੇਮੈਂਟ ਕਰ ਦਿਓ ਤੇ ਅਸੀਂ 4 ਮਾਰਚ ਨੂੰ ਆਏ ਤੇ ਇਹਨਾਂ ਨੂੰ ਪੇਮੈਂਟ ਦੇਗੇ ਕਿੰਨੀ ਪੇਮੈਂਟ ਦਿੱਤੀ ਪੇਮੈਂਟ ਦਿੱਤੀ 3 ਲੱਖ ਅੱਛਾ 3 ਲੱਖ ਦਿੱਤਾ ਇਹਨਾਂ ਨੇ ਇਹਨਾਂ ਨੇ ਸਾਨੂੰ ਉਦੋਂ ਹੀ ਦਿਖਾ ਦੇ ਗੋ ਵੀਜ਼ਾ ਮਤਲਬ ਨੰਬਰ ਹਾਈਡ ਕਰਕੇ ਕੁਝ ਦਿਖਾਤਾ ਸਾਨੂੰ ਤੇ ਕਹਿੰਦੇ ਚਾਵੇ ਤੋ 48 ਘੰਟੇ ਤੁਹਾਡੇ ਸਾਰੇ ਡਾਕੂਮੈਂਟ ਉਧਰ ਆ ਜਾਣਗੇ ਕੰਪਨੀ 'ਚ ਤੇ ਤੁਸੀਂ ਰਿਸੀਵ ਕਰ ਲਿਓ ਤੇਦੇ ਘਰ ਦੇ ਹਸਪਤਾਲਾਂ ਗਿਆ 10 ਦਿਨ ਲੰਗੇ ਫੋਨ ਚੱਕਣੋਂ ਅੱਗੇ ਘਟੇ ਘਟ ਚੱਕਣ ਲਾ ਪਏ ਜੀ ਤੇ ਫਿਰ ਮਹੀਨਾ ਡੇਢ ਲੰਘ ਗਿਆ ਤੇ ਫਿਰ ਕਹਿੰਦੇ ਉਧਰ ਟਿਕਟ ਨਹੀਂ ਆ ਰਹੀ ਟਿਕਟ ਦਾ ਪੈਕੇਜ ਵਿੱਚੇ ਸੀਗਾ ਜੀ ਤੇ ਫਿਰ ਕਹਿੰਨ ਲਾ ਪਏ ਟਿਕਟ ਨਹੀਂ ਆ ਰਹੀ ਤੁਸੀਂ ਆਪ ਦੀ ਟਿਕਟ ਕਰਾ ਲਓ ਟਿਕਟ ਦੇ ਪੈਸੇ ਦੇਜੋ ਚਰ 90000 ਅਸੀਂ ਹੋਰ ਦੇ ਕੇ ਗਏ ਇਹਨਾਂ ਨੂੰ ਜੀ ਤੇ ਫਿਰ ਕਈ ਆਣ ਬਾਕੀ ਬੱਚੇ ਇਹ ਗਰੁੱਪ ਵੀ ਆਇਆ ਬਾਕੀ ਬੱਚਿਆਂ ਦੀ ਪੇਮੈਂਟ ਨਹੀਂ ਆਈ ਫਿਰ ਡਿਲੇ ਹੋ ਰਿਹਾ ਆ ਫਿਰ ਵੀਗ ਦਿਨ ਫਿਰ ਨੰਗੇ ਜੀ ਵੀਗ ਦੇ ਨੰਗੇ ਸਿਰ ਕਹਿੰਦੇ ਜੀ ਸਾਡੇ ਦੋ ਕੰਟਰੈਕਟਰ ਸੀਗੇ ਉੱਥੇ ਇੱਕ ਕੰਟਰੈਕਟਰ ਰਹਿ ਗਿਆ ਜੀ ਤੇ ਉਹ ਇੰਨਾ ਭਾਰ ਨਹੀਂ ਚੱਕਦਾ ਤੇ ਇੰਨਾ 6 ਲੱਖ ਦੀ ਗੱਲ ਹੋਈ ਸੀਗੀ ਤੇ ਨੇਦਰ ਦੇਣਾ ਤੇ ਨੇਦਰ ਜੀ 3 ਲੱਖ ਦੇ ਗਏ ਅਸੀਂ 90 ਹਜ਼ਾਰ ਟਿਕਟ ਦਾ ਵੀ ਦੇ ਗਏ ਫਿਰ ਕਹਿੰਦੇ ਜਿਹੜੇ ਉਧਰ ਪੈਸੇ ਜਾਂਦੇ ਆ ਜੀ ਜਿਹੜੇ ਉਧਰ ਦੇਣੇ ਆ ਉਹ ਵੀ ਸਾਨੂੰ ਇੱਥੇ ਕਲੀਅਰ ਕਰਾਓ ਤੁਹਾਡੀ ਟਿਕਟ ਕਰਾ ਦੇਣੇ ਆ ਤੇ ਜੇ ਜਾਂ ਤੁਸੀਂ ਆਪ ਦੀ ਆਪ ਹੀ ਕਹਿਣ ਲੱਪੇ ਤੁਸੀਂ ਕੈਂਸਲੇਸ਼ਨ ਪਾ ਸਕਦੇ ਆ ਆਪ ਜੀ ਜੀ ਅਈ ਉਹ ਦਿਨ ਪੈਸੇ ਨਹੀਂ ਦਿੱਤੇ ਅਸੀਂ ਕੈਂਸਲੇਸ਼ਨ ਪਾ ਗਏ ਆਪਦੀ ਤੇ ਸਾਨੂੰ 15 ਦਿਨਾਂ ਦਾ ਟਾਈਮ ਦਿੱਤਾ ਜੀ ਮੇਕ ਕੇ ਦਿੱਤਾ ਇਹਨਾਂ ਨੇ ਤੁਹਾਡੀ ਪੇਮੈਂਟ ਵਾਪਸ ਕਰ ਦਿੱਤੀ ਹੈ ਜੀ ਤੇ ਉਹ ਕਰ ਕਰਾ ਗਏ ਫਿਰ ਫਿਰ ਨੰਗਿਆ ਮਹੀਨਾ ਅੱਜ ਕੀ ਹੋਇਆ ਜੀ ਅੱਜ ਤਾਂ ਹੁਣ ਅਸੀਂ ਥੋੜਾ ਲੇਟ ਹੋ ਗਏ ਸਾਡੇ ਨਾਲ ਦੇ ਆਏ ਹੋ ਸੀਗੇ ਤੇ ਇਹ ਕਹਿੰਦੇ ਜੀ ਅਸੀਂ ਆਏ ਆ ਪੈਸੇ ਲੈਣ ਸਾਨੂੰ ਅੱਜ ਦਾ ਟਾਈਮ ਦਿੱਤਾ ਸੀ ਦੁਬਾਰਾ ਤੇ ਇਹ ਜਾਣ ਲੱਗੇ ਉੱਪਰ ਤੇ ਉਹ ਲਿਫਟ ਦੇ ਥੱਲੇ ਆ ਕੇ ਭੱਜਣ ਲੱਗੇ ਤੇ ਹੁਣ ਫੜੇ ਆਨ ਹਾਂ ਕਿੱਥੇ ਲੰਦੇ ਤੁਹਾਡੇ ਥਾਣੇ 'ਚ ਲਿਆਂਦੇ ਆਂ ਅੰਮ੍ਰਿਤਸਰ ਰੰਜੀਤ ਐਵਨਿਊ ਮੰਗ ਕੇ ਇਹ ਆ ਜੀ ਸਾਡੇ ਪੈਸੇ ਵਾਪਸ ਹੋ ਜਾਣ ਕਰਜ਼ਾ ਕਰਜ਼ਾ ਲੈ ਕੇ ਜਿਹੜੇ ਅਸੀਂ ਦਿੱਤੇ ਆ ਇਹਨਾਂ ਨੂੰ ਹਾਂ ਜੀ ਜੀ ਤੁਹਾਡਾ ਮੇਰਾ ਨਾਮ ਮਨਜੀਤ ਆ ਜੀ ਕਿਥੋਂ ਦੇ ਰਹਿਣ ਵਾਲੇ ਜੀ ਅਸੀਂ ਜ਼ਿਲ੍ਹਾ ਫੂਟਨਾਗਰ ਵਾਲੇ ਆ ਅੱਜ ਕੀ ਗੱਲ ਹੋਈ ਤੁਸੀਂ ਅੰਮ੍ਰਿਤਸਰ ਪਹੁੰਚੇ ਰੰਜੀਤ ਐਵਨਿਊ ਅੱਜ ਜੀ ਰੰਜੀਤ ਐਵਨਿਊ ਪਹੁੰਚੇ ਸਾਨੂੰ ਸਵੇਰੇ ਫੋਨ ਆਉਂਦੇ ਰਹਿੰਦੇ ਤੁਸੀਂ ਆ ਜਾਓ ਮੈਡਮ ਪੇਮੈਂਟ ਲੈ ਕੇ ਆ ਦੋ ਨਹੀਂ ਤੇ ਅਸੀਂ ਅੱਜ ਦਾ ਸਵੇਰੇ ਰਵੰਗਿਜ਼ਲਵਾ ਗਾ ਜੀ ਪੇਮੈਂਟ ਲੈ ਕੇ ਆਏ ਸੀ ਕਿ ਸਾਡੇ ਆਉਂਦੇ ਆ ਮੇ ਤੁਸੀਂ ਫਲੈਪ ਜਿਹੜੇ ਨਹੀਂ ਜੋਨ ਨੇ ਰੋਲ ਅਪ ਆਇਆ ਨਹੀਂ ਕਰਦਾ। ਹਾਂ। ਤੇ ਅਸੀਂ ਉਹਨਾਂ ਨੂੰ ਪੁੱਛਿਆ ਕਿ ਕੀ ਗੱਲ ਕਰਦੇ ਹੋ? ਕਿ ਕਿਉਂ ਬੱਥੇ ਹੋ? ਜੈਫਰਟਾ ਮਦਦ ਕਰਦੇ ਨੇ। ਬਾਕੀ ਸਾਰੀ ਵਾਰ ਦਾ ਜੋੜ ਵੀ ਹੈਗੀ ਸਾਡੇ ਸਾਹਮਣੇ ਹੀ ਉਹ ਫੜੇ ਗਏ ਨੇ ਕਿ ਭੱਜ ਗਏ ਸੀਗੇ। ਹਾਂ। ਤੇ ਵਿੱਚੋਂ ਸਪਾਈਸ ਕਰਦੇ ਨੇ ਸਾਡੇ ਨਾਲ ਪ੍ਰੈਸ਼ਰ। ਇਹ ਤੁਸੀਂ ਪੈਸੇ ਦੇਣਾ ਸੀ। ਹਾਂ ਜੀ ਪੈਸੇ। ਕਿੰਨੇ ਪੈਸੇ ਦੇਣਾ ਸੀ? 3 ਲੱਖ ਰੁਪਏ। ਤਾਂ ਹੁਣ ਕੀ ਤੁਸੀਂ ਇਹਨਾਂ ਤੋਂ ਵੀਜ਼ਾ ਅਪਲਾਈ ਕਰਵਾ ਰਹੇ ਜੀ? ਕਿਤੋਂ ਲਈ ਅਪਲਾਈ ਕਰਵਾਉਣਾ ਸੀ ਉਦਾਂ? ਆਸਟ੍ਰੇਲੀਆ ਤੋਂ। ਕੀ ਵਿਦੇਸ਼ ਦੇ ਜੰਨ ਦੇ ਨਾਮ ਤੇ ਠੱਗੀ ਦਾ ਮਾਮਲਾ ਸਾਹਮਣੇ ਆਇਆ ਹੈ ਵਿਗਲ ਫਾਈਵ ਕੰਪਨੀ ਤੋਂ ਕੀ ਪੂਰਾ ਮੈਟਰ ਹੈ ਤੇ ਕੀ ਬਰਖਾ ਇਹਦਾ ਮੈਟਰ ਇਹ ਹੈ ਇੱਕ ਦਰਖਾਸਤ ਮੰਗਲਜੀਤ ਸਿੰਘ ਆ ਰਾਮਨਗਰ ਪਠਿੰਡਾ ਤੋਂ ਮਸੂਲ ਹੋਈ ਹੈ ਜਿਸ ਵਿੱਚ ਲੱਗੀ ਇਹਨਾਂ ਦੀ ਉਹਨੂੰ ਬਾਖ ਖਲੰਦੇ ਨਾਂ ਤੇ ਦੂਜਾ ਫਾਈਵ ਵਾਲਿਆਂ ਇਮੀਗ੍ਰੇਸ਼ਨ ਵਾਲਿਆਂ ਨੇ 306000 ਰੁਪਇਆ ਲੈ ਲਿਆ ਤੇ ਅੱਜ ਇਹ ਆਏ ਨੇ कि ਉਹ ਦਫਤਰ ਛੱਡ ਕੇ ਤੇ ਭੱਜ ਗਏ ਜੀ ਤੇ ਉਹ ਸਮਾਨ ਦੇ ਵਿੱਚ ਤੇ ਬਰਖਾਸਤ ਇਹਨਾਂ ਕੋਲ ਲੈ ਲਿਆ ਜੀ ਤੇ ਦਫਤਰ ਸੰਬੰਧੀ ਤਸਦੀਕ ਕੀਤਾ ਜਾ ਰਿਹਾ ਜੋ ਗੱਲ ਸਾਹਮਣੇ ਆਵੇਗੀ ਸਾਡੀ ਕਾਰਵਾਈ ਸਰ ਜਿਹੜੇ ਵੀਜ਼ਾ ਕੰਪਨੀ ਵਾਲੇ ਸੀ ਇਹਨਾਂ ਦੇ ਕੋਈ EMPLOYE ਵਗੈਰਾ ਵੀ ਉਹਨਾਂ ਨੇ ਸਾਡੇ ਕੋਲ ਹਾਂਜੀ ਹਾਂਜੀ ਕਿੰਨੇ EMPLOYE ਚਾਰ ਜੀ EMPLOYEਸ ਨੇ ਜੀ ਤੇ ਸਰ ਵੀਜ਼ਾ ਇਹ ਉੱਤਰ ਕੇ ਭੱਜ ਗਏ ਸੀ ਇਹਨਾਂ ਨੂੰ ਪਾ ਕਰਕੇ ਉਹ ਫਿਰ ਨਾਲ ਲੈ ਜਾਂਦਾ ਜੀ ਤੇ ਕੋਈ ਜਾਣੇ ਇਹਨਾਂ ਤੇ ਜੋ ਤਸਦੀਕ ਸੰਬੰਧੀ ਤਸਦੀਕ ਕੀਤੀ ਜਾ ਰਹੀ ਜੋ ਗੱਲ ਸਾਹਮਣੇ ਆਪ ਨੂੰ ਪਾਣੀ 6